ਤੁਸੀਂ ਸਾਰੇ ਗੈਂਗ ਮੈਂਬਰਸ ਨਾਲੋਂ ਸਾਰਿਆਂ ਨਾਲੋਂ ਵੱਧ ਕਲੋਜ਼ ਕਿਹਦੇ ਹੋ?
ਗੈਂਗ ਮੈਂਬਰਸ ਚੋਂ
ਹਮ ਜਾਂ ਜਿਹਦੀ ਆਈਡੀਓਲੋਜੀ ਤੁਹਾਨੂੰ ਲੱਗਦਾ ਵੀ ਇਹ ਮੇਰੀ ਗੱਲ ਸਮਝਦਾ ਹੈ, ਮੇਰੇ ਬਿਨਾਂ ਬੋਲੇ ਮੇਰੀ ਗੱਲ ਸਮਝਦਾ?
ਸਟਾਰਟਿੰਗ 'ਚ I think ਕਿ ਮੈਨੂੰ ਐਂ ਲੱਗਦਾ ਸੀਗਾ ਕਿ ਐਲਵਿਸ਼ ਸਮਝਦਾ ਵਾ, ਪਰ ਜਿੱਦਾਂ ਜਿੱਦਾਂ ਸ਼ੋਅ ਸਟਾਰਟ ਹੋਇਆ, ਉਹਨੇ ਨਾ ਆਪਣੀ ਸਟੇਟ ਦੇ ਬੰਦੇ ਨੂੰ ਪ੍ਰੈਫਰੈਂਸ ਬਹੁਤ ਦਿੱਤੀ। ਉਹਨੇ ਜਿਵੇਂ ਗੁੱਲੂ ਹਰਿਆਣੇ ਤੋਂ ਆ, ਉਹ ਵੀ ਹਰਿਆਣੇ ਤੋਂ ਆ, ਤੇ ਮੈਂ ਇੱਕ ਚੀਜ਼ ਨੋਟਿਸ ਕਰ ਲਈ ਕਿ ਬਈ ਯਾਰ ਇੱਥੇ ਨਾ ਉਹ ਚੀਜ਼ ਪ੍ਰੈਫਰੈਂਸ ਬਹੁਤ ਚੱਲ ਪਈ ਹੈ ਕਿ ਆਪਣੇ ਬੰਦੇ ਨੂੰ ਪ੍ਰਮੋਟ ਕੀਤਾ ਜਾ ਰਿਹਾ, ਕਿ ਉਹਨੂੰ ਜ਼ਿਆਦਾ ਫੇਵਰ ਕੀਤਾ ਜਾ ਰਿਹਾ।
ਹੂੰ
ਫਿਰ ਰਿਅਲਾਈਜੇਸ਼ਨ ਹੋਈ ਕਿ ਯਾਰ ਇਹ ਨਹੀਂ ਹੈ। ਫਿਰ ਜੋ ਮੈਂ ਸਭ ਤੋਂ ਜ਼ਿਆਦਾ ਫੀਲ ਕੀਤਾ ਨਾ ਕਿ ਜਿਹੜੀ ਬੰਦਾ ਮੇਰੀ ਗੱਲ ਸਮਝਦਾ, ਗੌਤਮ ਤੇ ਪ੍ਰਿੰਸ।
ਹੂੰ ਹੂੰ
ਗੌਤਮ ਸਰ ਨਾਲ ਅਜੇ ਵੀ ਮੇਰੀ ਗੱਲ ਹੋ ਜਾਂਦੀ ਇੰਸਟਾਗ੍ਰਾਮ ਤੇ, ਅਹ ਗੌਤਮ ਗੁਲਾਟੀ ਬਿਗ ਬੌਸ ਵਾਲੇ, ਤੇ ਉਹਨਾਂ ਨਾਲ ਬਹੁਤ ਵਧੀਆ।
ਹੂੰ ਹੂੰ
ਉਹਨਾਂ ਦਾ ਜਿਹੜਾ ਲਹਿਜ਼ਾ ਬੋਲਣ ਦਾ ਜਾਂ ਗੱਲ ਕਰਨ ਦਾ ਤੁਹਾਡੇ ਨਾਲ, ਉਹ ਬਹੁਤ ਡਾਊਨ ਟੂ ਅਰਥ ਕਾਮ ਆ।
ਹੂੰ ਹੂੰ
ਬਾਕੀਆਂ 'ਚ ਹਜੇ ਵੀ ਥੋੜ੍ਹਾ ਜਿਹਾ ਨਾ ਉਹ ਹੈਗਾ ਗੁੱਸਾ ਜਾਂ ਆਪਣੀ ਗੱਲ ਹੀ ਬੋਲਣੀ ਆ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਗੌਤਮ ਨਾ ਹਰ ਚੀਜ਼ ਇੱਥੋਂ ਸੋਚ ਸਮਝ ਕੇ ਬੋਲਦਾ ਕਿ ਇਹਦੇ ਨਾਲ ਮੈਂ ਕਿੰਨੀ ਗੱਲ ਕਰਨੀ ਆ, ਜਾਂ ਗੱਲ ਕਰਾਂ ਜਾਂ ਨਾ ਕਰਾਂ, ਜਾਂ ਇਹਨੂੰ ਮੈਂ ਫਾਲਤੂ ਟਾਈਮ ਦੇਣਾ ਨਹੀਂ ਦੇਣਾ।
ਹੂੰ
ਬਾਕੀ ਗੈਂਗ ਲੀਡਰਸ ਕਰ ਲਏ। ਇਸ ਲਈ ਮੈਨੂੰ ਇਹ ਲੱਗਦਾ ਕਿ ਜੇ ਸਭ ਤੋਂ ਜ਼ਿਆਦਾ ਮੈਂ ਅਗਰ ਕੋਈ ਗੈਂਗ ਲੀਡਰ ਮੇਰੀ ਗੱਲ ਸਮਝ ਸਕਦਾ ਸੀ, ਉਹ ਗੌਤਮ ਤੇ ਪ੍ਰਿੰਸ ਸੀਗਾ।
ਹੂੰ
ਤੇ ਪ੍ਰਿੰਸ ਬਾਈ ਫਿਰ ਪੰਜਾਬ ਤੋਂ ਅੱਜ ਸ਼ਾਇਦ ਮੈਂ ਉਹਨਾਂ ਦੀ ਗੈਂਗ 'ਚ ਗਿਆ ਹੁੰਦਾ ਤੇ ਸ਼ਾਇਦ ਅੱਜ ਸਿਨਾਰੀਓ ਕੁਝ ਹੋਰ ਹੋਣਾ ਸੀ।
ਤੁਹਾਨੂੰ ਰਿਗਰੈਟ ਹੈ ਇਸ ਗੱਲ ਦਾ?
ਰਿਗਰੈਟ ਆ, ਬਾਕੀ ਦੇਖੋ ਸ਼ੋਅ ਤੇ ਕੀ ਹੁੰਦਾ।
ਹੂੰ ਹਾਲੇ ਫਿਨਾਲੇ ਸ਼ੂਟ।
ਮੈਂ ਜਦੋਂ ਪੀਆਈ ਦਿੱਤਾ ਸੀ, ਮੈਂ ਪਰਸਨਲੀ ਪ੍ਰਿੰਸ ਦੀ ਗੈਂਗ 'ਚ ਹੀ ਜਾਣਾ ਚਾਹੁੰਦਾ ਸੀ, ਕਿਉਂਕਿ ਪ੍ਰਿੰਸ ਬਾਈ ਨਾ ਇੱਥੇ ਜਦੋਂ ਅਹ, ਮੋਹਾਲੀ ਆਉਂਦੇ ਸੀ ਪੰਜਾਬ ਤੇ ਅਸੀਂ ਵਰਕਆਊਟ ਇਕੱਠੇ ਲਾਇਆ ਹੈ ਇੱਕ ਦੋ ਵਾਰੀ।
ਹੂੰ ਹੂੰ ਅੱਛਾ ਜੀ।
ਤੇ ਮੈਨੂੰ ਇਹ ਲੱਗਦਾ ਸੀ ਯਾਰ ਕਿ ਸ਼ਾਇਦ ਅਗਰ ਇਸ ਗੈਂਗ 'ਚ ਹੁੰਦਾ, ਸ਼ਾਇਦ ਮੈਂ ਪ੍ਰਾਇਓਰਿਟੀ ਹੁੰਦਾ ਅੱਜ ਗੈਂਗ ਦੀ। ਤੇ ਇਸ ਸੀਜ਼ਨ ਸਭ ਤੋਂ ਜ਼ਿਆਦਾ ਨਾ ਫੇਵਰਿਜ਼ਮ ਹੋਇਆ, ਹਰ ਗੈਂਗ 'ਚੋਂ ਇੱਕ ਇੱਕ ਬੰਦਾ ਪ੍ਰਾਇਓਰਿਟੀ ਬਣ ਚੁੱਕਿਆ।
ਹੂੰ
ਤੁਸੀਂ ਹਰ ਟਾਸਕ ਉੱਤੋਂ ਖੜਾ ਰਹੇ ਹੋ, ਸੇਵ ਕਰਨ ਵਾਲੇ ਉਹਨੂੰ ਹੀ ਸੇਵ ਕਰ ਰਹੇ ਹੋ, ਬਾਕੀ ਬੰਦੇ ਤਾਂ ਤੁਸੀਂ ਐਂ ਹੀ ਰੱਖਿਆ ਫਾਲਤੂ ਕਿ ਉਹਨਾਂ ਨੂੰ ਯੂਜ਼ ਕਰ ਲਾਂਗੇ ਕਦੋਂ।
ਹੂੰ।